ਕਹਿੰਦੇ ਹਨ ਕਿ ਜੇ ਮਿਹਨਤ ਵਿੱਚ ਵਿਸ਼ਵਾਸ ਹੋਵੇ ਤਾਂ ਛੋਟਾ ਜਿਹਾ ਕੰਮ ਵੀ ਵੱਡੀ ਕਾਮਯਾਬੀ ਵਿੱਚ ਬਦਲ ਸਕਦਾ ਹੈ। ਇਹਨਾਂ ਗੱਲਾਂ ਨੂੰ ਸੱਚ ਕਰ ਦਿਖਾਇਆ ਹੈ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਨਾਰਲਾ ਦੇ ਕਿਸਾਨ ਅਮਰਿੰਦਰ ਸਿੰਘ ਨੇ। ਅਮਰਿੰਦਰ ਸਿੰਘ ਨੇ ਆਪਣਾ ਸਫ਼ਰ ਕੇਵਲ 25 ਮੁਰਗਿਆਂ ਨਾਲ ਸ਼ੁਰੂ ਕੀਤਾ ਸੀ। ਦਿਨ ਰਾਤ ਦੀ ਮਿਹਨਤ, ਨਵੀਨ ਤਕਨੀਕਾਂ ਅਤੇ ਸਫਾਈ ਤੇ ਧਿਆਨ ਦੇ ਕੇ ਅੱਜ ਉਹਨਾਂ ਕੋਲ ਹਜ਼ਾਰਾਂ ਮੁਰਗਿਆਂ ਦਾ ਫਾਰਮ ਹੈ ਅਤੇ ਉਹ ਕਰੋੜਾਂ ਰੁਪਏ ਦੀ ਕਮਾਈ ਕਰ ਰਹੇ ਹਨ। ਉਹਨਾਂ ਨੇ ਨੌਜਵਾਨਾਂ ਨੂੰ ਵੀ ਇਹ ਸੁਨੇਹਾ ਦਿੱਤਾ ਹੈ ਕਿ ਨੌਕਰੀ ਦੀ ਉਡੀਕ ਕਰਨ ਦੀ ਬਜਾਏ ਆਪਣੇ ਪਿੰਡ ਵਿੱਚ ਹੀ ਕਿਸੇ ਛੋਟੇ ਜਿਹੇ ਕੰਮ ਨਾਲ ਸ਼ੁਰੂਆਤ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਜਾ ਸਕਦੀ ਹੈ।
ਆ ਮੇਰੇ ਫਾਦਰ ਸਾਹਿਬ ਕਰਦੇ ਸੀ, 84 85 ਤੋਂ ਇਹੀ ਕਰਦੇ ਸ਼ੁਰੂ ਕਰਦੇ ਰਹੇ ਉਹ ਕਿ ਜੋ ਕਿ 20 ਤੋਂ 25 ਜਾਨਵਰ ਤੋਂ ਇਹਨਾਂ ਚਾਲੂ ਕੀਤਾ।
ਹੂੰ
ਬਾਅਦ 'ਚ ਹੌਲੀ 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 200 ਪਾਇਆ, 300 ਕੀਤਾ। ਮੇਰਾ ਜਨਮ 94 ਦਾ ਆ।
ਹੂੰ
ਮੇਰੇ ਪਹਿਲਾਂ ਤੋਂ ਹੀ ਇਹਨਾਂ ਦਾ ਧੰਦਾ ਕਰਦੇ ਪਏ ਸੀ ਆ ਤੇ ਬਾਅਦ 'ਚ ਹੌਲੀ ਹੌਲੀ ਫਿਰ ਮੈਂ ਵੀ ਇਸੇ ਲਾਈਨ 'ਚ ਆ ਗਿਆ।
ਹੂੰ ਹੂੰ
ਮੈਨੂੰ ਕਿ ਬਹੁਤ ਆਪਸ਼ਨਾਂ ਆਉਂਦੀਆਂ ਬਾਹਰ ਜਾਣ ਦੀਆਂ ਵੀ, ਜਿੱਦਾਂ ਕਿ ਮੇਰੇ ਮਾਮਾ ਜੀ ਸਾਰੇ ਬਾਹਰ ਆ, ਉਹ ਵੀ ਆਂਦੇ ਇੱਧਰ ਆ ਜਾ, ਪਰ ਮੈਂ ਆਪਣਾ ਫਾਦਰ ਸਾਹਿਬ ਦਾ ਬਿਜ਼ਨਸ ਗਰੋ ਕੀਤਾ।
ਹੂੰ ਹੂੰ
ਇਹਦੇ ਵਿੱਚ ਆਪਣੇ ਤੋਂ 1 ਲੱਖ ਰੁਪਏ, 1 ਲੱਖ ਜਾਨਵਰ ਪਲ ਰਿਹਾ ਹੈ।
ਭਰ ਰਿਹਾ ਹੈ।
ਨਹੀਂ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆਈ। ਹੁਣ ਕਿ ਵੈਕਸੀਨੇਸ਼ਨ ਬਹੁਤ ਵਧੀਆ ਆ ਗਈਆਂ ਇਹਦੇ ਵਿੱਚ, ਜਿਵੇਂ ਕੋਈ ਵੀ ਕੋਈ ਬਿਮਾਰੀ ਆਉਂਦੀ ਆ, ਉਹਦੇ
ਹੂੰ
ਫੀਲਡ ਤੇ
ਵਾਸਤੇ ਚਿਲਡ ਵੈਕਸੀਨਾਂ ਆ ਗਈਆਂ ਆ।
ਹੂੰ ਕੁਝ ਕਿਸਾਨ ਜਿਹੜੇ ਇਸ ਧੰਦੇ ਨੂੰ ਲਾਹੇਵੰਦ ਨਹੀਂ ਮੰਨਦੇ, ਕੋਈ ਨੁਕਸਾਨ ਹੁੰਦਾ ਥੋੜਾ ਜਿਹਾ ਤਾਂ ਛੱਡ ਕੇ ਪਾਸੇ ਹੋ ਜਾਂਦੇ ਆ।
2-2, 2.5 ਸਾਲ ਕੰਮ ਕਰਦਾ ਹੁੰਦਾ।
ਇਹਦੇ ਵਿੱਚ ਦੇਖੋ ਕਿ ਕੋਈ ਨੁਕਸਾਨ ਤੇ ਜਿਵੇਂ ਕਰੋਨਾ ਆ ਗਿਆ ਸੀ ਉਦੋਂ ਹੋਇਆ ਥੋੜਾ ਬਹੁਤਾ, ਜਿਵੇਂ ਕੋਈ ਮਹਾਂਮਾਰੀ ਹੁੰਦੀ ਉਦੋਂ ਹੀ ਹੁੰਦਾ, ਬਾਕੀ ਕੋਈ ਨਹੀਂ ਇਹਦਾ ਨੁਕਸਾਨ ਹੈਗਾ।
ਹੂੰ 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 ਤੇ ਕਿੰਨੀ ਕੁ ਲਗਭਗ ਜਿਹੜੀ ਆ ਦੱਸਿਆ ਜਾ ਰਿਹਾ ਕਿ 2 ਤੋਂ 2.5 ਲੱਖ ਰੁਪਈਆ ਜਿਹੜੀ ਆ ਰੋਜ਼ ਦੀ ਸੇਲ ਹੈਗੀ ਆ।
ਹਾਂਜੀ, ਇਹਦੀ 2 ਤੋਂ 2.5 ਲੱਖ ਆਂਡੇ ਦੀ ਸੇਲ ਹੈਗੀ ਆ ਜੀ।
ਹੂੰ
ਐਵਰੇਜ ਸਾਲ ਦੀ ਵੱਧ ਵੀ ਜਾਂਦੀ ਹੈ।
ਐਵਰੇਜ ਇਹਦੀ ਅਪ ਡਾਊਨ ਹੁੰਦੀ ਰਹਿੰਦੀ ਆ ਮਹੀਨੇ ਦੀ ਵੀ, ਰੋਜ਼ ਦਾ ਰੇਟ ਹੁੰਦਾ, ਡੇਲੀ ਅਪ ਡਾਊਨ ਇਹਦਾ ਹੁੰਦਾ ਰਹਿੰਦਾ ਰੇਟ।
ਹੂੰ
ਸਿਆਲ 'ਚ ਜ਼ਿਆਦਾ ਵੀ ਹੋਈ।
ਸਿਆਲ 'ਚ ਜ਼ਿਆਦਾ ਵੀ ਹੋ ਜਾਂਦਾ ਆ ਤੇ ਗਰਮੀ 'ਚ ਘੱਟ ਵੀ ਹੋ ਜਾਂਦਾ।
ਐਵਰੇਜ 2-2.5 ਰਹੀ
ਤੇ ਕਦੋਂ ਜਿਹੜੀ ਆ ਬਚਤ ਕਿਹੜੇ ਮਹੀਨੇ ਜ਼ਿਆਦੀ ਹੁੰਦੀ ਆ?
ਇਹਨਾਂ ਦੀ ਨਵੰਬਰ ਤੋਂ ਦਸੰਬਰ ਹੁੰਦੀ।
ਸਰਦੀ ਦੇ ਮਹੀਨੇ।
ਹੂੰ ਤਾਂ ਇੱਕ ਦਿਨ ਦੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਦਿਨ ਦੇ ਆਂਡੇ ਜਿਹੜੀ ਕੀ ਐਵਰੇਜ ਆ?
ਆਪਣੀ 70 ਤੋਂ 80 ਹਜ਼ਾਰ ਦੀ ਡੇਲੀ ਦੀ ਆਂਡੇ ਦੀ ਰੂਟੀਨ ਹੈਗੀ ਹੈ।
ਤੇ ਕਿੱਥੇ ਕਿੱਥੇ ਜਾਂਦੇ ਆਂਡੇ ਆਪਣੇ?
ਆਪਣਾ ਅੰਮ੍ਰਿਤਸਰ, ਭਿੱਖੀਵਿੰਡ, ਇੱਥੇ ਏਰੀਆ 'ਚ ਲੋਕਲ। ਗਰਮੀ 'ਚ ਆਪਾਂ ਨੂੰ ਜੰਮੂ ਵੀ ਵੇਚਣਾ ਪੈਂਦਾ ਆ, ਬਾਕੀ ਇੱਥੇ ਸਿਆਲ 'ਚ ਬਹੁਤ ਡਿਮਾਂਡ ਹੁੰਦੀ ਆ, ਆਪਣੇ ਏਰੀਏ 'ਚ ਵਿਕ ਜਾਂਦਾ ਇੱਥੇ ਸਾਰਾ।
ਹੂੰ ਤੇ ਉਹ ਬਾਹਰ ਜਿਹੜਾ ਦੇਖਿਆ ਜਾ ਰਿਹਾ ਕਿ ਜਿਸ ਤਰ੍ਹਾਂ ਤੁਸੀਂ ਇੱਕ ਦੁਕਾਨ ਵੀ ਬਾਹਰ ਖੋਲੀ ਆ, ਤਾਂ ਲੋਕਲ ਵੀ ਕੋਈ ਲੈ ਸਕਦਾ ਇੱਥੋਂ?
ਹਾਂਜੀ ਹਾਂਜੀ, ਬਿਲਕੁਲ ਜੀ, ਲੋਕਲ ਵੀ ਵਿਆਹਾਂ ਸ਼ਾਦੀਆਂ ਵਾਲੇ ਵੀ ਲੈ ਸਕਦੇ ਆ ਆਪਣੇ ਤੋਂ ਸਾਰਾ। ਖਾਲੜਾ, ਭਿੱਖੀਵਿੰਡ, ਖੇਮਕਰਨ, ਹਰੀਕੇ ਤੱਕ ਲੋਕਲ ਇੱਥੇ ਆਉਂਦੇ ਆ ਦੁਕਾਨ ਤੇ।
ਹੂੰ ਉਹਨਾਂ ਨੂੰ ਕੁਝ ਬਚਤ ਹੁੰਦੀ ਵਿੱਚੋਂ?
ਹਾਂਜੀ, ਆਪਣਾ ਹੋਲਸੇਲ ਦਾ ਰੇਟ ਹੁੰਦਾ ਜੋ ਵੀ ਹੁੰਦਾ ਹੈ, ਜੋ ਇਦਾਂ ਮਾਰਕੀਟ ਦਾ ਰੇਟ, ਮੰਡੀ ਰੇਟ ਜੋ ਵੀ ਹੋਊਗਾ ਆਪਣਾ ਉਹ ਗਾਹਕ ਨੂੰ ਲੱਗਦਾ ਹੈ।
ਹੂੰ ਕੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਬਹੁਤ ਵਧੀਆ ਧੰਦਾ ਹੈ, ਕਰੋ ਸਾਰੇ ਜਾਣੇ।
ਹੂੰ ਇਹਦੇ ਲਈ ਕੋਰਸ ਵੀ ਕੀਤਾ ਸੀ ਕੋਈ?
ਨਹੀਂ, ਕੋਰਸ ਨਹੀਂ।
ਅੱਛਾ, ਇਦਾਂ ਹੀ।
ਇੱਦਾਂ ਆਪਣਾ ਫਾਦਰ ਸਾਹਿਬ ਤੋਂ ਹੀ ਗਾਂਹ ਇਹਨਾਂ ਨੇ ਜੱਦੀ ਪੁਰਸ਼ੀ ਕੰਮ।
ਜੱਦੀ ਪੁਰਸ਼ੀ ਕੰਮ ਤੁਰਿਆ ਆਉਂਦਾ। ਤਾਂ ਕਿੰਨੇ ਕ ਲੇਬਰ ਦੇ ਜਿਹੜੇ ਬੰਦੇ ਤੁਹਾਡੇ ਕੋਲ ਕੰਮ ਕਰਦੇ ਆ?
ਆਪਣੇ ਫਾਰਮ ਤੇ 15 ਤੋਂ 20 ਜਣੇ ਲੇਬਰ ਕੰਮ ਕਰਦੀ ਆ, ਜੋ ਕਿ ਸਾਰੇ ਆਪਣੇ ਏਰੀਏ ਦੇ ਵਿੱਚ ਆਂਡੇ ਖੜਦੇ ਆ। ਉਹ ਵੀ ਆਪਣੇ ਤੋਂ 100 ਤੋਂ 150 ਜਣਾ ਬੰਦਾ ਆਪਣਾ ਲੋਕਲ ਜਿਹੜਾ ਵੀ ਆਪਣਾ ਕਸਟਮਰ ਹੈਗੇ ਆ, ਉਹ ਸਾਰੇ ਇੱਥੋਂ ਰੋਜ਼ਗਾਰ ਕਰਦੇ ਪਏ।